Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਚੌਦਾਂ ਫਰਵਰੀ ਦੋ ਹਜ਼ਾਰ ਛੱਬੀ ਤੇ ਟਾਈਮ ਢਾਈ ਕੁ ਵਜੇ ਨੇ। ਬਠਿੰਡਾ ਸਿਵਲ ਹਸਪੀਟਲ ਜੱਚਾ ਬੱਚਾ ਵਾਰਡ ਦੇ ਬਾਹਰ ਗਰਮੀਆਂ ਨੇ ਦਸਤਕ ਦੇਤੀ ਹੈ। ਹੁਣ ਗਰਮੀਆਂ ਆ ਗਈਆਂ ਤੇ ਬੰਦਿਆਂ ਨੂੰ ਫਿਰ ਉਹੀ ਗੱਲ ਹੈ ਵੀ ਪਾਣੀ ਸਭ ਤੋਂ ਵੱਧ ਰਾਹਤ ਪਹੁੰਚਾਉਂਦਾ। ਪਾਣੀ ਪੀਣਾ ਤੁਹਾਨੂੰ ਪਤਾ, ਮਿੰਟ ਮਿੰਟ ਬਾਅਦ, ਦਸ ਦਸ ਮਿੰਟ ਬਾਅਦ ਲੋਕ ਪਾਣੀ ਪੀਂਦੇ। ਸਿਵਲ ਹਸਪੀਟਲ 'ਚ ਜਿੰਨੇ ਪੇਸ਼ੈਂਟ ਆਉਂਦੇ ਨੇ, ਸਾਰੇ ਬੋਤਲਾਂ ਨਹੀਂ ਅਫੋਰਡ ਕਰਦੇ ਹਾਂ। ਜਦੋਂ ਬੋਤਲਾਂ ਨਹੀਂ ਅਫੋਰਡ ਕਰਦੇ ਤਾਂ ਫਿਰ ਟੈਂਕੀਆਂ ਟੂੰਕੀਆਂ ਜਿਹੜੀਆਂ ਇੱਥੇ ਲੱਗੀਆਂ ਹੁੰਦੀਆਂ, ਉਹਨਾਂ ਤੋਂ ਪਾਣੀ ਭਰਦੇ ਨੇ। ਤਾਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦਿਖਾ ਦਿਆਂ ਵੀ ਇੱਥੋਂ ਦੇ ਹਾਲਾਤ ਥੋੜ੍ਹੇ ਜਿਹੇ। ਆਹ ਵੇਖੋ, ਇਹ ਜੱਚਾ ਬੱਚਾ ਵਾਰਡ ਦੇ ਬਾਹਰ ਹੈ, ਪਾਣੀ ਡੁੱਲ ਰਿਹਾ। ਇਹ ਕਿੱਥੋਂ ਦੀ ਆਉਂਦਾ, ਤੁਹਾਨੂੰ ਮੈਂ ਵੀ ਦਿਖਾ ਦਿਆਂ। ਇਹਦੇ ਉੱਤੋਂ ਦੀ ਕਿੰਨਾ ਓਵਰਫਲੋ ਹੁੰਦਾ ਤੇ ਇਹ ਇਧਰੋਂ ਦੀ ਮੇਰੇ ਹਿਸਾਬ ਨਾਲ ਆਉਂਦਾ। ਜਾਂ ਆਪਾਂ ਪੀਣ ਵਾਲੇ ਪਾਣੀ ਦੀ ਗੱਲ ਕਰੀਏ ਤਾਂ ਇੱਥੋਂ ਦੇ ਹਾਲਾਤ ਦੇਖੋ ਹੁਣ, ਕਿਉਂਕਿ ਗਰਮੀਆਂ ਆ ਗਈਆਂ, ਪੇਸ਼ੈਂਟ ਨੇ ਤੇ ਪੇਸ਼ੈਂਟਾਂ ਦੇ ਹਾਲ, ਉਹਨਾਂ ਨੇ ਪਾਣੀ ਇੱਥੋਂ ਭਰਨਾ ਇਹਨਾਂ ਟੈਂਕੀਆਂ ਤੋਂ। ਪਰ ਇਹਨਾਂ ਦੇ ਹਾਲਾਤ ਤੁਸੀਂ ਇਹ ਵੇਖੋ ਵੀ ਕਿੰਨੇ ਬੁਰੇ ਨੇ। ਆਹ ਸਾਰਾ ਇੱਥੋਂ ਜੇ ਆਹ ਦੇਖ ਲਈਏ, ਸਾਰਾ ਜੰਗ ਖਾਧੀਆਂ ਪਈਆਂ, ਖੁੱਲੀਆਂ ਪਈਆਂ, ਪਤਾ ਨਹੀਂ ਇਹਨਾਂ ਦੀ ਕਦੀ ਰਿਪੇਅਰ ਹੋਏਗੀ ਹੋਈ। ਹੁਣ ਇੱਥੇ ਐਕਚੁਅਲ ਦੇ ਵਿੱਚ ਕੀ ਹੁੰਦਾ, ਉਹ ਲੱਗਿਆ ਹੁੰਦਾ ਇੱਕ ਜਾਲੀ ਜੀ ਲੱਗੀ ਹੁੰਦੀ ਹੈ, ਹਨਾ, ਜਿਹੜਾ ਪਾਣੀ ਫਿਰ ਇੱਥੇ ਪਾਈਪ ਹੁੰਦੀ ਹੈ, ਉਹ ਇਹਦੇ ਵਿੱਚੋਂ ਦੀ ਪਾਣੀ ਜਾਂਦਾ।
ਜਾਲੀ ਦਾ ਜਿਹੜਾ ਪਾਣੀ
ਬਟ ਹੁੰਦਾ ਕੀ ਹੈ ਵੀ ਜਦੋਂ ਇੱਥੋਂ ਕੋਈ ਬੰਦਾ ਪਾਣੀ ਭਰਦਾ ਤਾਂ ਇਹ ਸਾਰਾ ਇੱਥੋਂ ਨਿਕਲਦਾ, ਹਨਾ, ਇੱਥੋਂ ਨਿਕਲ ਕੇ ਸਾਰਾ ਥੱਲੇ ਡਿੱਗਦਾ ਤੇ ਆਹ ਸਾਰੀ ਜੰਗਾਲ ਦੇ ਕਾਰਨ ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ। ਆਹ ਟੂਟੀਆਂ ਜਿਹੜੀਆਂ ਜੇ ਤੁਸੀਂ ਦੇਖੋਗੇ, ਇਹ ਆ ਲਓ, ਹੁਣ ਇਹ ਆ ਆ ਦੇਖਿਓ, ਪਹਿਲੀ ਗੱਲ ਤਾਂ ਇਹ ਚੱਲਦੀ ਨਹੀਂ।
ਪੁੱਠੀ ਹੈ, ਪਾਣੀ ਕਿੱਧਰੋਂ ਭਰੂਗਾ?
ਕਿਤੇ ਤੁਹਾਨੂੰ ਲੱਗਦਾ ਵੀ ਕਿਤੇ ਚੱਲਦੀ ਪਈ ਹੈ? ਨਹੀਂ ਚੱਲਦੀ ਪਈ। ਇਹ ਸਾਰੀਆਂ ਜੰਗਾਲ ਖਾਧੀਆਂ ਹੋਈਆਂ ਮਸ਼ੀਨਾਂ ਇਸ ਟਾਈਮ। ਔਰ ਆਹ ਦੇਖੋ ਤੁਸੀਂ, ਆ ਇਧਰੋਂ ਜੇ ਤੁਹਾਨੂੰ ਦਿਖਾਵਾਂ ਸਵੱਛਤਾ ਦੀ ਸਵਾਈ ਸਫਾਈ, ਇਹ ਕੀ ਕੀ ਹਾਲਾਤ ਨੇ ਇੱਥੇ। ਇਹ ਇਹ ਆ ਦੇਖੋ, ਹੁਣ ਆ ਦੇਖੋ ਨਾ, ਕਾਈ ਥੱਲੇ ਕਿੰਨੀ ਜੰਮੀ ਹੋਈ ਹੈ। ਇੱਥੇ ਹਸਪੀਟਲ ਦੇ ਵਿੱਚ ਪੇਸ਼ੈਂਟ ਨੇ ਸਰ, ਪੇਸ਼ੈਂਟਾਂ ਨੂੰ ਸਫਾਈ ਤਾਂ ਯਾਰ ਇੱਥੇ ਹਸਪੀਟਲ 'ਚ ਉਹਦੇ ਪਰਿਸਰ 'ਚ ਜਿੱਥੇ ਬਾਊਂਡਰੀ ਆ ਉਹਦੇ ਵਿੱਚ ਨਹੀਂ ਸਫਾਈ ਹੈਗੀ, ਤਾਂ ਆਹ ਦੇਖੋ, ਇਹਨੂੰ ਤੁਸੀਂ ਸਫਾਈ ਕਹੋਗੇ? ਇਹ ਕਿੱਡਾ ਬੁਰਾ ਹਾਲ ਹੈ ਇੱਥੇ ਹੁਣ, ਹਨਾ। ਇੱਥੋਂ ਪਾਣੀ ਸਾਰਾ ਕਿੱਧਰ ਜਾਂਦਾ? ਇੱਧਰੋਂ ਸਾਰਾ ਪਾਣੀ ਹੈ। ਉਹ ਦੇਖੋ, ਉਹ ਮੈਨੂੰ ਲੱਗਦਾ ਭਰ ਕੇ ਸਿਗਰਟ ਪੀ ਰਿਹਾ ਉਹ ਬੰਦਾ ਸਾਹਮਣੇ, ਦੇਖਿਓ। ਹੂੰ ਥੁੱਕ ਥੱਕ ਜੀ ਲਾਈ ਜਾਂਦਾ ਸੀ ਸਾਈਡ ਤੋਂ ਉਹਨੂੰ। ਤਾਂ it means ਇਹ ਸਿਵਲ ਹਸਪੀਟਲ ਦੇ ਵਿੱਚ ਹਨਾ, ਇਹ ਦਿਖਾਵਾਂ ਤੁਹਾਨੂੰ ਆਹਾ ਕਿੱਥੇ ਹੁਣ ਉਹ ਤੁਹਾਡੀ ਇਹਨਾਂ ਦੀ ਲੋਕਾਂ ਦੀਆਂ ਦੁਕਾਨਾਂ ਤੇ ਜਾ ਕੇ ਤਾਂ ਡਰੱਗ ਇੰਸਪੈਕਟਰ ਸਾਹਿਬ ਦਿਖਾ ਦਿੰਦੇ ਨੇ ਵੀ ਤੁਹਾਡੀ ਗੰਦਗੀ ਦਾ ਕੀ ਹਾਲ ਹੈ। ਮੈਂ ਆਪਣੇ ਸਿਵਲ ਹਸਪੀਟਲ ਦੇ ਵਿੱਚ ਇੱਕ ਗੇੜਾ ਮਾਰੋ, ਜਿਹੜਾ ਪਤਾ ਲੱਗੇ ਵੀ ਹਾਂ ਯਾਰ, ਅਸੀਂ ਇੱਥੇ ਵੀ ਕੋਈ ਸਵੱਛਤਾ ਦਾ ਕੋਈ ਧਿਆਨ ਦੇਣਾ। ਇੱਧਰ ਦੇਖਿਓ, ਇਹ ਸਿਵਲ ਹਸਪੀਟਲ ਜਨਾਨਾ ਬੱਚਾ ਜੱਚਾ ਬੱਚਾ ਵਾਰਡ ਹੈ ਨਾ ਜਿਹੜਾ, ਉਹਦੇ ਬਾਹਰ ਜਦੋਂ ਆਪਾਂ ਪਾਣੀ ਦੀਆਂ ਟੈਂਕੀਆਂ, ਉਹਦੇ ਨਾਲ ਦੇ ਇਹ ਹਾਲਾਤ ਨੇ। ਇੱਧਰ ਦੇਖੋ, ਕੰਟੀਨ ਦੇ ਕੋਲ ਜੇ ਹਨਾ, ਸਾਹਮਣੇ ਆਪਾਂ ਨਸ਼ਾ ਮੁਕਤੀ ਕੇਂਦਰ ਹੈ ਜਿਹੜਾ, ਜਸਟ ਆਪੋਜ਼ਿਟ ਉਹਦੇ। ਤੇ ਇਹ ਤੁਹਾਨੂੰ ਸਾਰੇ ਮੈਂ ਹਾਲਾਤ ਇੱਧਰਲੇ ਦਿਖਾ ਰਿਹਾ ਹਾਂ। ਆਹ ਦੇਖੋ, ਇੱਥੇ ਸਬਜ਼ੀ ਸੁੱਟੀ ਪਈ ਹੈ, ਇੱਥੇ ਆ ਕਾਈ ਜੰਮੀ ਹੈ, ਇਧਰੋਂ ਪਾਣੀ ਆ ਰਿਹਾ, ਗਮਲਿਆਂ ਦੇ ਹਾਲ, ਬਿਲਡਿੰਗ ਜ਼ਰ ਜ਼ਰ, ਪੂਰੀ ਕਾਈ ਜੰਮੀ ਹੋਈ ਹੈ। ਇਹ ਕਿਹਨੇ ਧਿਆਨ ਰੱਖਣਾ ਐਕਚੁਅਲ ਦੇ ਵਿੱਚ? ਆਹ ਦੇਖੋ ਹੁਣ ਤੁਸੀਂ, ਇਹ ਹੁਣ ਬੁਰਾ ਹੀ ਹਾਲ ਹੈ, ਕਿੰਨਾ ਜ਼ਿਆਦਾ ਬੁਰਾ ਹਾਲ। ਕੀ ਇਹਦੇ ਨਾਲ ਬਿਮਾਰੀਆਂ ਹੋਰ ਨਹੀਂ ਫੈਲਦੀਆਂ? ਕੀ ਜਿਹੜੇ ਪੇਸ਼ੈਂਟ ਦੇ ਨਾਲ ਅਟੈਂਡੈਂਟ ਆਉਂਦੇ ਨੇ, ਜਦੋਂ ਕੋਈ ਅਗਲੇ ਨੂੰ ਬੈਠਣ ਨੂੰ ਥਾਂ ਨਹੀਂ ਮਿਲਦੀ ਤਾਂ ਇੱਥੇ ਬੈਠਦੇ ਨੇ, ਤੇ ਇਹਨਾਂ ਦੇ ਦੇਖੋ ਤੁਸੀਂ ਕੀ ਹਾਲ ਹੈ ਨਾ। ਇਹ ਛੋਟਾ ਜਿਹਾ ਇਹ ਨਾਲ ਇੱਕ ਬੈਠਣ ਨੂੰ ਪਾਰਕ ਟਾਈਪ ਨੁਮਾ ਬਣਾਇਆ, ਇਹਦੇ 'ਚ ਨਾ ਕੋਈ ਘਾਹ, ਨਾ ਕੋਈ ਇਹਦੇ 'ਚ ਕੋਈ ਫੁੱਲ ਬੂਟੇ, ਨਾ ਇਹਦੀ ਕੋਈ ਮੇਨਟੇਨੈਂਸ। ਇਹ ਇਹ ਹਾਲਾਤ ਟੋਟਲ ਦੇਖ ਲਓ, ਮੈਂ ਤੁਹਾਨੂੰ ਟੋਟਲ ਦੇ ਟੋਟਲ ਦਿਖਾਵਾਂ। ਇੱਧਰ ਆ ਜਾਓ, ਆ ਜਾਓ, ਇਹ ਸਾਰੇ ਇੱਧਰ ਦੇਖ ਲਓ ਕਿੰਨੇ ਬੁਰੇ ਹਾਲਾਤ ਨੇ ਇੱਥੋਂ ਦੇ। ਇਹ ਸਿਵਲ ਹਸਪੀਟਲ ਜੱਚਾ ਬੱਚਾ ਵਾਰਡ ਹੈ।
ਡੇਲੀ ਸਫਾਈਆਂ ਕਰਦੇ ਆ ਜੀ ਉੱਧਰੋਂ ਦੀ।
ਹੈਂ
ਕੂੜਾ ਕਾੜਾ ਇੰਨਾ ਸੁੱਟਦੇ, ਰੋਟੀਆਂ ਸੁੱਟਦੇ ਜੀ, ਬਹੁਤ ਚੱਕਦੇ ਆ ਜੀ ਸਵੇਰੇ ਜੀ।
ਹੂੰ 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 ਆਪਾਂ ਕੀ ਕੰਮ ਕਰਦੇ ਹਾਂ?
ਹਾਂਜੀ, ਮੈਂ ਤਾਂ ਜੀ ਵੈਸੇ ਵਿਹਲਾ ਹੀ ਆ ਜੀ, ਬਾਕੀ ਮੁੰਡਿਆਂ ਨਾਲ ਕੰਮ ਕਰਾਉਣਾ ਜੀ।
ਆਪਾਂ ਕੀ ਕੰਮ ਕਰਦੇ ਹਾਂ? ਭਰ ਲਈ ਸਿਗਰਟ?
ਹਾਂਜੀ, ਉਹ ਸੇਵਾ ਲਵਾਨਾ ਗਾ ਵੀ ਪੌਦਿਆਂ ਪੂਦਿਆਂ ਨੂੰ ਪਾਣੀ ਪੂਣੀ ਪਾ ਦਿੰਦਾ ਮੈਂ।
ਸਿਗਰਟ ਭਰ ਲਈ? ਅੱਛਾ, ਜਦੋਂ ਵਿਹਲਾ ਹੋਏ ਨਾ ਫਿਰ ਇੱਥੇ ਬਹਿ ਕੇ ਸਿਗਰਟ ਭਰ ਕੇ ਪੀਣਾ, ਹੈਨਾ?
ਹਾਂ। ਹਾਂਜੀ।
ਡੇਲੀ?
ਨਾ, ਡੇਲੀ ਨਹੀਂ ਜੀ।
ਡੇਲੀ ਕਿੰਨੀ ਵਾਰੀ ਡੇਲੀ ਇੱਥੇ ਭਰ ਕੇ ਸਿਗਰਟ ਪੀਣਾ?
ਇੱਥੇ ਨਹੀਂ, ਡੇਲੀ ਨਹੀਂ।
ਹੂੰ ਆ ਮੈਂ ਮੇਰੇ ਸਾਹਮਣੇ ਤਾਂ ਤੂੰ ਭਰੀ ਜਾਂਦਾ ਸੀ ਹੁਣੇ।
ਹਾਂ, ਉਹ ਤਾਂ ਭਰੀ ਜਾਂਦਾ ਮਹਾਰਾਜ।
ਆ ਦਿਖਾਈ, ਹਾਂ ਦਿਖਾ ਤੇ ਇਹ ਕਿੱਦਾਂ ਦੀ ਹੈ ਇਹ?
ਇਹ ਤਾਂ ਬੂਟੀ ਭਰੀ ਹੋਈ ਹੈ ਜੀ।
ਅੱਛਾ, ਬੂਟੀ ਭਰੀ ਹੈ, ਓਕੇ।
ਹਾਂ,
ਸੋ ਤੁਸੀਂ ਇਹ ਦੇਖ ਲਓ ਵੀ ਇੱਥੇ ਹਾਲਾਤ ਤੁਸੀਂ ਇਸ ਬਿਲਡਿੰਗ ਤੇ ਦੇਖੋ ਕੀ ਨੇ। ਇਹ ਪਾਰਕ ਹੈ ਜਿਹੜਾ, ਇਹ ਹੁਣ ਮੈਂ ਇਸ ਕਰਕੇ ਦਿਖਾ ਰਿਹਾ ਵੀ ਇੱਥੇ ਜੇ ਘਾਹ ਹੋਵੇ, ਜੇ ਇੱਥੋਂ ਦੇ ਹਾਲਾਤ ਸਹੀ ਹੋਣ ਤਾਂ ਪੇਸ਼ੈਂਟ ਜਿਹੜੇ ਨੇ ਉਹਨਾਂ ਦੇ ਅਟੈਂਡੈਂਟ, ਆਹ ਦੇਖੋ,
ਆਹ ਦੇਖੋ, ਡੇਲੀ ਚੱਕਦੇ ਆ ਜੀ
ਇਹ ਦੇਖੋ ਤੁਸੀਂ ਕਿੰਨੇ ਬੁਰੇ ਹਾਲਾਤ ਨੇ ਇੱਥੋਂ ਦੇ। ਤੇ ਅਸੀਂ ਸਵੱਛਤਾ ਦੀਆਂ ਗੱਲਾਂ ਕਰਦੇ ਹਾਂ, ਅਸੀਂ ਬਿਮਾਰੀਆਂ ਨੂੰ ਸੱਦਾ ਆਪ ਦੇ ਰਹੇ ਹਾਂ। ਸਿਵਲ ਹਸਪੀਟਲ 'ਚ ਲੋਕ ਇਲਾਜ ਕਰਵਾਉਣ ਦੇ ਲਈ ਆਉਂਦੇ ਨੇ, ਪਰ ਪਾਣੀ ਡੁੱਲ ਰਿਹਾ। ਹੁਣ ਇਹ ਸਾਫ਼ ਪਾਣੀ ਲੱਗਦਾ ਮੈਨੂੰ, ਹੁਣ ਪਤਾ ਨਹੀਂ ਕਿਹੜੀ ਟੂਟੀ ਖੁੱਲ੍ਹੀ ਹੈ ਤੇ ਕੀ ਹੈ ਇਹ ਨਹੀਂ ਪਤਾ।
ਮੈਨੂੰ ਇਹ ਲੱਗਦਾ ਵੀ ਨਵੇਂ ਹਸਪੀਟਲ ਬਣਾਉਣ ਨਾਲੋਂ ਬਿਹਤਰ ਤਾਂ ਇਹ ਹੈ ਵੀ ਜੇ ਪੁਰਾਣਿਆਂ ਦੀ ਕੋਈ ਸੁੱਧ ਬੁੱਧ ਲੈ ਲਈ ਜਾਵੇ। ਇਹਦਾ ਤਾਂ ਬੇੜਾ ਗਰਕ ਹੋਇਆ ਪਿਆ, ਇਹਦਾ ਤਾਂ ਬੁਰਾ ਹਾਲ ਹੈ, ਹਨਾ? ਆਹ ਦੇਖੋ, ਜਿੱਥੋਂ ਸਾਰੀ ਝਾਤੀ ਮਾਰੋਗੇ ਨਾ, ਕਿਵੇਂ ਇਹ ਆ ਆ ਪਿੱਲਰ ਦੇਖੋ ਸਾਰੇ।
ਲੋਕੀ ਵੜ ਵੜ ਬਾਥਰੂਮ ਕਰਦੇ ਜੀ ਅੰਦਰ।
ਹਾਂ,
ਅੰਦਰ ਮਾੜਾ ਜਿਹਾ ਚਾਹੇ ਆਓ ਜੀ ਉੱਥੇ ਤੱਕ।
ਹੂੰ ਇਹ ਹਾਲਾਤ ਇੱਥੋਂ ਦੇ ਬਣੇ ਹੋਏ ਨੇ। ਪਰ ਕੀ ਸਫਾਈ ਬਾਰੇ ਜਿਹੜਾ ਕੋਈ ਧਿਆਨ ਇੱਧਰ ਦਿੱਤਾ ਜਾਏਗਾ? ਕੀ ਜਿਹੜਾ ਹੁਣ ਇੱਥੇ ਇੰਨੀ ਗੰਦਗੀ ਕੰਟੀਨ ਦੇ ਕੋਲ ਪਈ ਹੋਈ ਹੈ, ਉਹਦੇ ਵਾਲੇ ਪਾਸੇ ਕੋਈ ਧਿਆਨ ਦਿੱਤਾ ਜਾਏਗਾ? ਕੀ ਜਿਹੜਾ ਪਾਣੀ ਫਾਲਤੂ ਦੇ ਵਿੱਚ ਡੁੱਲ ਰਿਹਾ, ਜਿਹੜੀ ਇੱਥੇ ਕਾਈ ਜੰਮੀ ਹੋਈ ਹੈ, ਇਹ ਕੀ ਇਹ ਬਿਮਾਰੀਆਂ ਨੂੰ ਸੱਦਾ ਨਹੀਂ ਦਿੰਦੀ? ਆਹ ਬੂਟੇ ਲੱਗੇ ਸੀ ਐਲੋਵੀਰਾ ਦੇ, ਇਹਨਾਂ ਵਾਲੇ ਪਾਸੇ ਵੀ ਕੋਈ ਧਿਆਨ ਨਹੀਂ, ਹਨਾ? ਕਿੰਨੀ ਇੱਥੇ ਤੁਸੀਂ ਦੇਖੋ ਸਲਾਬ ਕਿੰਨੀ ਆਈ ਪਈ ਹੈ। ਆਹ ਦੇਖੋ, ਫਫੂੰਦੀ ਜਿਸਕੋ ਬੋਲਤੇ ਹੈ, ਮੈਨੂੰ ਲੱਗਦਾ ਹਿੰਦੀ 'ਚ ਇਹੀ ਕਹਿੰਦੇ ਨਾ,
ਹੂੰ।
ਕਿੰਨੀ ਕਿੰਨੀ ਹੋਈ ਪਈ ਹੈ। ਇਹ ਬਠਿੰਡਾ ਦੇ ਸਿਵਲ ਹਸਪੀਟਲ ਦੇ ਵਿੱਚ ਜੱਚਾ ਬੱਚਾ ਵਾਰਡ ਦੇ ਪਾਸੇ ਸਾਈਡ ਤੇ ਇਹ ਹਾਲਾਤ ਨੇ।
ਇਹ ਉੱਪਰੋਂ ਜੀ ਨਜਾਇਜ਼ ਪਾਣੀ ਡੁੱਲਦਾ ਜੀ।
ਸਲਾਬ ਇਹ ਸਾਰੀਆਂ, ਉਹ ਜੇ ਕੋਈ ਦਵਾਈਆਂ ਪਈਆਂ, ਸਪੋਜ਼ ਇਧਰ ਜੇ ਦਵਾਈਆਂ ਪਈਆਂ ਸਪੋਜ਼, ਤਾਂ ਉਹ ਦਵਾਈਆਂ ਤੱਕ ਸਲਾਬ ਜਾਏਗੀ। ਜੇ ਕੋਈ ਇੱਧਰ ਕੋਈ ਆਫੀਸਰ ਬੈਠਦਾ ਜਾਂ ਕੋਈ ਟੀ ਬੈਠਦੇ ਨੇ ਡਾਕਟਰ ਜਾਂ ਉਹਨਾਂ ਦਾ ਸਟਾਫ, ਸਲਾਬ ਉਹਨਾਂ ਨੂੰ ਵੀ ਜਾਏਗੀ।
ਏਸੀ ਦਾ ਪਾਣੀ ਹੈ ਮੈਨੂੰ ਲੱਗਦਾ।
ਤੇ
ਪਾਈਪ ਟੁੱਟੀ ਹੋਈ ਹੈ ਨਾ।
ਹਾਂ, ਪਾਈਪ ਟੁੱਟੀ ਹੋਈ ਹੈ ਏਸੀ ਦੀ, ਪਰ ਹਾਲੇ ਤਾਂ ਚਲੋ ਸਰਦੀਆਂ 'ਚ ਨਹੀਂ ਸੀ ਚੱਲਦੀ। ਪਰ ਆਪਾਂ ਹਾਲਾਤ ਤੁਹਾਨੂੰ ਸਾਡੇ ਸ਼ਹਿਰ ਦੇ ਦਿਖਾਣੇ ਨੇ ਵੀ ਬੁਰੇ ਹਾਲਾਤ ਜਿਹੜੇ ਨੇ ਉਹ ਤੁਸੀਂ ਵੇਖ ਹੀ ਲਏ ਆ।
ਸਾਰੇ ਇੱਕ ਪਰਲੇ 'ਚ ਨਾ
ਆਹ ਵੇਖੋ ਤੁਸੀਂ
ਜਾ ਕੇ ਦੇਖੋ, ਭਰਿਆ ਪਿਆ ਜੀ ਦਵਾਈਆਂ ਨਾਲ ਹੀ।
ਕੀ ਕਿੱਥੇ
ਆ ਪਰਲੇ ਪਾਸੇ ਆ ਥੋੜਾ ਜਿਹਾ ਕੋਲੇ ਹੀ ਹੈ।
ਆ ਜਾਓ ਦਿਖਾਓ। ਆਓ ਦੇਖੀਏ, ਇੱਕ ਮੁੰਡਾ ਕਹਿੰਦਾ ਕੁਝ ਹੋਰ ਦਿਖਾਣਾ ਤੁਹਾਨੂੰ, ਕਿੱਥੇ ਪਿਆ ਦੇਖ ਲਈਏ। ਪਰ ਆ ਨਾਲ ਜਾਂਦੇ ਜਾਂਦੇ ਆਹ ਦੇਖ ਲਓ, ਇਹ ਸਵੱਛਤਾ ਇਹ ਸਿਵਲ ਹਸਪੀਟਲ ਦੇ ਵਿੱਚ ਹੈ। ਇਹ ਲੋਕਾਂ ਦੇ ਅਸੀਂ ਭਰਦੇ ਹਾਂ ਹਨਾ, ਉਹਨਾਂ ਨੂੰ ਫਾਈਨ ਲਗਾਉਂਦੇ ਹਾਂ ਵੀ ਦੇਖੋ ਜੀ ਕੀ ਹਾਲਾਤ ਆ ਤੁਹਾਡੇ। ਤੇ ਸਾਡੇ ਸਿਵਲ ਹਸਪੀਟਲ ਦੇ ਵਿੱਚ ਜਿੱਥੇ ਆਪ ਬੈਠਦੇ ਨੇ ਇਹ ਲੋਕ ਹਨਾ, ਹੈਲਥ ਆਫੀਸਰ ਜਿਹੜੇ ਨੇ, ਤੇ ਉਹ ਕਿੱਧਰ ਆ ਬਈ ਕਾਕਾ
ਆਓ ਸੀ ਜੀ ਉਹ ਕੋਲੇ ਹੀ।
ਦਿਖਾਓ। ਚਲੋ ਅੱਗੇ ਕੁਛ ਦਿਖਾਣਾ, ਜੁੜੇ ਰਹੋ, ਤੁਹਾਨੂੰ ਮੈਂ ਦਿਖਾ ਦਿਆਂ ਵੀ
ਦਵਾਈਆਂ ਦੇ ਪੱਤੇ ਦੇ ਪੱਤੇ ਲੈ ਲੈ ਕੇ ਸੁੱਟ ਦਿੰਦੇ ਆ ਜੀ।
ਨਵੇਂ ਨਵੇਂ।
ਹਾਂਜੀ, ਨਵੇਂ ਦੇ ਨਵੇਂ ਜੀ।
ਅੱਛਾ, ਦਿੰਦੇ ਨਹੀਂ ਕਿਸੇ ਨੂੰ ਹੈ?
ਹਾਂ, ਦਿੰਦੇ ਨਹੀਂ, ਉਹ ਸੁੱਟ ਦਿੰਦੇ ਹੈਗੇ ਆ ਲੈ ਲੈ ਕੇ ਅੰਦਰ ਕਈ ਮੁੰਡੇ ਜਾਂਦੇ ਆਂਦੇ
ਆਪਾਂ ਦੇਖ ਲੈਂਦੇ ਹਾਂ ਕਿੱਥੇ, ਆਪਾਂ ਦੇਖ ਲਈਏ ਵੀ। ਇਹ ਇੱਧਰ ਵੀ ਦੇਖੋ ਤੁਸੀਂ,
ਆਏ ਦੇ।
ਇਧਰ ਵੀ ਦੇਖ ਲਓ ਤੁਸੀਂ, ਅੱਛਾ, ਇਹਦੇ 'ਚ ਕੀ ਹੈ?
ਆਹ ਦੇਖੋ ਜੀ, ਦਵਾਈਆਂ ਦੇ ਤਾਂ ਪੱਤੇ ਡਿੱਗੇ ਪਏ, ਉਹ ਦੇਖੋ।
ਹਾਂ, ਇਹ ਕਿਉਂ ਸੁੱਟ ਦਿੰਦੇ ਨੇ ਇਹਦੇ 'ਚ?
ਪਤਾ ਨਹੀਂ ਕਿਉਂ ਸੁੱਟ ਦਿੰਦੇ ਜੀ।
ਹੁਣ ਇੱਥੇ ਵੀ ਵੈਸੇ ਕਿੱਡੀ ਗੰਦਗੀ ਹੈ। ਹੁਣ ਇਹਨੂੰ ਜਦੋਂ ਤੁਸੀਂ ਢੱਕ ਦਿਓ, ਦਵਾਈਆਂ ਦੇ ਪੱਤੇ, ਗੰਦ, ਹਾਂ ਬਿਲਕੁਲ ਲੈ ਲੈ ਕੇ ਕਿਉਂ ਸੁੱਟਦੇ ਮੈਨੂੰ ਨਹੀਂ ਪਤਾ, ਪਰ ਆਹ ਵੀ ਤੁਸੀਂ ਦੇਖ ਲਓ, ਇਹ ਵੀ ਇਹ ਸਿਵਲ ਹਸਪੀਟਲ ਦਾ ਇੱਕ ਪਾਰਟ ਹੈ ਨਾ। ਇਧਰੋਂ ਇਹਦੇ ਹਾਲਾਤ ਵੀ ਦੇਖ ਲਓ ਤੁਸੀਂ, ਸਾਂਭ ਸੰਭਾਈ ਦੇ ਕਿੱਡਾ ਬੁਰਾ ਹਾਲ ਆ।
ਆਹ ਦੇਖੋ ਜੀ, ਇੱਧਰ ਇੱਧਰ ਕਰ ਮਾੜਾ।
ਤੇ ਚਲੋ ਤਾਂ ਕੋਈ ਗੱਲ ਨਹੀਂ, ਦੇਖ ਲਿਆ। ਸੋ ਇਹ ਹਾਲਾਤ ਜਿਹੜੇ ਨੇ ਇਹ ਸਿਵਲ ਹਸਪੀਟਲ ਦੇ ਨੇ, ਜਿਹੜੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ। ਅਸੀਂ ਆਪ ਸਵੱਛਤਾ ਵਾਲੇ ਪਾਸੇ ਨਹੀਂ ਧਿਆਨ ਦਿੰਦੇ।
ਉਹ ਉੱਧਰ ਦੇਖੋ ਮਾੜਾ ਜਿਹਾ,
ਇੱਥੇ ਪੇਸ਼ੈਂਟ ਆਉਂਦੇ ਨੇ, ਹੁਣ ਇੱਥੇ ਉਹ ਜਿਹੜਾ ਛੋਟਾ ਜਿਹਾ ਗਾਰਡਨ ਹੈ ਜਾਂ ਥੋੜ੍ਹੀ ਜਗ੍ਹਾ, ਉੱਥੇ ਘਾਹ ਲੱਗ ਜਾਂਦਾ ਤਾਂ ਪੇਸ਼ੈਂਟ ਦੇ ਨਾਲ ਜਿਹੜੇ ਅਟੈਂਡੈਂਟ ਉਹ ਆ ਜਾਣ, ਉਹ ਬਹਿ ਜਾਣ। ਜਿਹੜੀ ਉੱਥੇ ਇੰਨਾ ਗੰਦਾ ਪਾਣੀ ਹੈ ਉਹ ਛੱਡਿਆ ਹੋਇਆ। ਹਾਲਾਤ ਭਰਾਵਾ ਬੁਰੇ ਹੀ ਹੈ। ਸਾਡਾ ਕੰਮ ਹੁੰਦਾ ਅਵੇਅਰ ਕਰਨਾ, ਤੁਹਾਨੂੰ ਦੱਸਣਾ, ਨਾਲੇ ਤਾਂ ਪ੍ਰਸ਼ਾਸਨ ਨੂੰ ਪਤਾ ਲੱਗ ਜੇ, ਨਾਲੇ ਤੁਹਾਨੂੰ ਲੋਕਾਂ ਨੂੰ ਪਤਾ ਲੱਗ ਜੇ ਵੀ ਭਾਜੀ ਉੱਥੇ ਜੇ ਜਾਣਾ ਤਾਂ ਆਪਣਾ ਧਿਆਨ ਆਪ ਰੱਖ ਕੇ ਜਾਣਾ। ਪ੍ਰਸ਼ਾਸਨ ਨੂੰ ਇਹ ਪਤਾ ਲੱਗ ਜਾਏ, ਡਿਪਾਰਟਮੈਂਟ ਨੂੰ ਇਹ ਪਤਾ ਲੱਗੇ ਵੀ ਸਾਡੀਆਂ ਕੁਛ ਡਿਊਟੀਆਂ ਨੇ ਜਿਹੜੀਆਂ ਅਸੀਂ ਕਰਨੀਆਂ, ਵੀ ਇਕੱਲਾ ਘੇਸਲ ਮਾਰ ਕੇ ਕੋਈ ਕੰਮ ਨਹੀਂ ਹੁੰਦਾ ਜਾਂ ਇਕੱਲੇ ਦਫ਼ਤਰਾਂ 'ਚ ਬਹਿ ਕੇ ਅਸੀਂ ਹੁਕਮ ਚਲਾਈਏ, ਉਹਦੇ ਨਾਲ ਵੀ ਕੰਮ ਨਹੀਂ ਹੁੰਦਾ। ਕੰਮ ਦੇਖਣਾ ਪੈਂਦਾ, ਨਿਗਾਹ ਮਾਰਨੀ ਪੈਂਦੀ ਵੀ ਭਾਜੀ ਕਿੱਥੇ ਕਿੱਥੇ ਕੀ ਕੀ ਹੈ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਉੱਧਰ ਮਾੜੀ ਨਿਗਾਹ, ਉਹ ਦੇਖੋ ਜੀ, ਰੂੜੀ ਬਣੀ ਪਈ ਹੈ।